Punjab Singh channel ਨਾਲ ਜੁੜਿਓ, ਮੈਂ ਹਾਂ ਸੋਨੀ ਬੂਥਗੜੀਆ। ਦੋਸਤੋ, ਇਸ ਵਕਤ ਮੌਜੂਦ ਹਾਂ ਰਾਹੋਂ ਰੋਡ ਤੇ। ਮੈਨੂੰ ਨਹੀਂ ਲੱਗਦਾ ਇਸ ਰਾਹੋਂ ਰੋਡ ਦੇ ਬਾਰੇ ਕੁਝ ਬਿਆਨ ਕਰਨ ਦੀ ਲੋੜ ਹੈ, ਕਿਉਂਕਿ ਰਾਹੋਂ ਰੋਡ ਦੇ ਬਾਰੇ ਪਿਛਲੇ ਲੰਬੇ ਸਮੇਂ ਤੋਂ ਰਾਹੋਂ ਰੋਡ ਦੇ ਨਾਲ ਲੱਗਦੇ ਪਿੰਡ ਦੇ ਲੋਕਾਂ ਨੂੰ, ਆਉਣ ਜਾਣ ਵਾਲੇ ਲੋਕਾਂ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਮੈਨੂੰ ਨਹੀਂ ਲੱਗਦਾ ਇਸ ਬਾਰੇ ਕੁਝ ਦੱਸਣ ਦੀ ਲੋੜ ਹੈ, ਕਿਉਂਕਿ ਅਸੀਂ ਵੀ ਪਿਛਲੇ ਲੰਬੇ ਸਮੇਂ ਤੋਂ ਕਵਰੇਜ ਕਰਦੇ ਆ ਰਹੇ ਸੀ, ਕਿਉਂਕਿ ਪਰ ਅੱਜ ਦਿਖਾ ਰਹੇ ਹਾਂ ਕਿ ਤੁਹਾਨੂੰ ਔਰ ਜੋ ਰਾਹੋਂ ਰੋਡ ਦਾ ਕੰਮ ਆ ਜੋਰਾ ਸ਼ੋਰਾ ਤੇ ਸ਼ੁਰੂ ਹੋ ਰਿਹਾ ਵਾ, ਕਿਉਂਕਿ 2 ਦਿਨ ਪਹਿਲਾਂ ਸੀਐਮ ਭਗਵੰਤ ਸਿੰਘ ਮਾਨ ਹੋਣੀ ਪ੍ਰੈਸ ਕਾਨਫਰੰਸ ਰੱਖਦੇ ਆ, ਉਸ ਦੇ ਵਿੱਚ ਉਹ ਇਹ ਗੱਲ ਦਾ ਜ਼ਿਕਰ ਜ਼ਰੂਰ ਕਰਦੇ ਸੀ। ਉਹਨਾਂ ਨੇ ਇਹ ਗੱਲ ਕਹੀ ਵੀ ਆ ਕਿ ਅੱਜ ਤੋਂ ਹੀ ਰਾਹੋਂ ਰੋਡ ਦਾ ਕੰਮ ਸ਼ੁਰੂ ਹੋਵੇਗਾ ਔਰ ਕੰਮ ਤਾਂ ਜ਼ਰੂਰ ਸ਼ੁਰੂ ਹੋ ਗਿਆ। ਤਾਂ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਆ ਕਿ ਕੰਮ ਪੂਰੇ ਜੋਰਾ ਸ਼ੋਰਾ ਤੇ ਚੱਲ ਰਿਹਾ ਵਾ, ਪੋਪਲਾਈਨ ਵੀ ਲੱਗੀ ਹੋਈ ਆ, ਤਾਂ ਸਾਹਮਣੇ ਅੱਗੇ ਜੇਸੀਬੀਆਂ ਵੀ ਚੱਲ ਰਹੀਆਂ ਔਰ ਕੰਮ ਜੋ ਹਵਾਸ ਤੋਂ ਇਸ ਵਕਤ ਹਵਾਸ ਦੇ ਅੱਡੇ ਤੇ ਮੌਜੂਦ ਆ, ਤਾਂ ਸਾਹਮਣੇ ਹਵਾਸ ਦਾ ਅੱਡਾ ਜੋ ਰੋਡ ਨੂੰ ਪੁੱਟਿਆ ਜਾ ਰਿਹਾ ਲਗਾਤਾਰ। ਰੋਡ ਨੂੰ ਪੁੱਟ ਕੇ ਉਸ ਤੋਂ ਬਾਅਦ ਦੁਬਾਰਾ ਲੈਵਲ ਬਣਾ ਕੇ ਫਿਰ ਤੋਂ ਬਣਾਇਆ ਜਾਵੇਗਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜੋ ਇਸ ਰੋਡ ਨੂੰ ਲੈ ਕੇ ਲੋਕ ਧਰਨੇ ਵੀ ਲਗਾ ਰਹੇ ਸੀ ਔਰ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਵੀ ਸੀ ਕਿ ਲੱਗਦਾ ਲੋਕਾਂ ਦਾ ਇੱਕ ਵਿਸ਼ਵਾਸ ਉੱਠ ਗਿਆ ਸੀ ਕਿ ਲੱਗਦਾ ਸੀ ਲੋਕਾਂ ਨੂੰ ਕਿ ਪਤਾ ਸੀ ਇਸ ਵਾਰ ਵੀ ਰਾਹੋਂ ਰੋਡ ਦਾ ਕੰਮ ਚੱਲੂਗਾ ਜਾਂ ਨਹੀਂ ਚੱਲੂਗਾ, ਕਿ ਉਹਨਾਂ ਨੂੰ ਇਹ ਲੱਗਦਾ ਸੀ ਕਿਉਂਕਿ ਹਰ ਵਾਰੀ ਕੋਈ ਨਾ ਕੋਈ ਵਿਸ਼ਵਾਸਘਾਤ ਹੋ ਜਾਂਦਾ ਸੀ ਜਾਂ ਅੱਗੇ ਮੁਲਾਜ਼ਮ ਆ ਕੇ, ਵੱਡੇ ਉੱਚ ਅਧਿਕਾਰੀ ਆ ਕੇ ਧਰਨਾ ਵੀ ਚੁਕਾ ਦਿੰਦੇ ਸੀ। ਪਰ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦਾ ਐਲਾਨ ਹੁੰਦਾ ਵਾ, ਉਸ ਤੋਂ ਬਾਅਦ ਕੰਮ ਵੀ ਚੱਲ ਪੈਂਦਾ। ਪਰ ਲੋਕਾਂ ਲਈ ਫਿਲਹਾਲ ਦੀ ਤਾਂ ਰਾਹਤ ਤਾਂ ਜ਼ਰੂਰ ਆ, ਕੰਮ ਸਹਿਜੇ ਸਹਿਜੇ ਚੱਲ ਤਾਂ ਜ਼ਰੂਰ ਰਿਹਾ ਵਾ ਔਰ ਨਾਲ ਦੀ ਨਾਲ Punjab Singh channel ਤੇ ਅਸੀਂ ਅਪਡੇਟ ਵੀ ਜ਼ਰੂਰ ਦਿੰਦੇ ਰਵਾਂਗੇ ਕਿ ਕਦੋਂ ਤੱਕ ਕੰਮ ਚੱਲਦਾ ਰਹੇਗਾ, ਕੰਮ ਇਸੇ ਤਰ੍ਹਾਂ ਚੱਲਦਾ ਰਹੇਗਾ। ਅਗਲੀ ਰਿਪੋਰਟ ਵੀ ਜਲਦੀ ਤੁਹਾਡੇ ਨਾਲ ਸਾਂਝੀ ਕਰਾਂਗੇ। ਰਾਹੋਂ ਰੋਡ ਤੇ ਮੌਜੂਦ ਆ, ਕਿਉਂਕਿ ਰਾਹੋਂ ਰੋਡ ਤੇ ਜੋ ਕੰਮ ਲਗਾਤਾਰ ਤੇਜ਼ੀ ਨਾਲ ਚੱਲ ਰਿਹਾ। ਐਸਡੀਐਮ, ਐਸਡੀਓ ਤੇ ਐਸਪੀ ਸਰ ਨਾਲ ਰਾਤੀ ਗੱਲਬਾਤ ਵੀ ਹੋਈ ਸੀ, ਉਹਨਾਂ ਵੱਲੋਂ ਵੀ ਸੰਤੁਸ਼ਟੀ ਦਿੱਤੀ ਜਾ ਰਹੀ ਸੀ। ਬਾਰ-ਬਾਰ ਕਿਹਾ ਜਾ ਰਿਹਾ ਸੀ ਕੰਮ ਰੈਗੂਲਰ ਚੱਲੇਗਾ, ਕਿ ਕੰਮ ਦੇ ਵਿੱਚ ਕੋਈ ਅੜਚਨ ਨਹੀਂ ਆਵੇਗੀ। ਤਾਂ ਸਾਡੇ ਨਾਲ ਜੇਈ ਸਾਹਿਬ ਮੌਜੂਦ ਆ, ਗੱਲਬਾਤ ਵੀ ਕਰਾਂਗੇ। ਜੇਈ ਸਾਹਿਬ, ਕੰਮ ਚੱਲ ਰਿਹਾ, ਤੁਹਾਡੀ ਦੇਖ ਰੇਖ ਦੇ ਵਿੱਚ ਚੱਲ ਰਿਹਾ, ਤਾਂ ਲੋਕਾਂ ਦੇ ਬਹੁਤ ਸਾਰੇ ਮਨਾਂ ਦੇ ਵਿੱਚ ਸਵਾਲ ਹੁੰਦੇ ਸੀ। ਲੋਕ ਇਹ ਗੱਲ ਕਹਿ ਰਹੇ ਸੀ ਕਿ ਹਰੇਕ ਵਾਰ ਵਿਸ਼ਵਾਸਘਾਤ ਹੋ ਜਾਂਦਾ, ਕੰਮ ਚਲਾ ਦਿੰਦੇ ਆ, ਕਦੇ ਰੋਕ ਦਿੰਦੇ ਆ। ਕੀ ਲੱਗਦਾ ਕਿ ਇਸ ਵਾਰ ਕੰਮ ਰੈਗੂਲਰ ਚੱਲੇਗਾ ਜੀ?
ਕੰਮ ਬਿਲਕੁਲ ਰੈਗੂਲਰ ਚੱਲੂਗਾ ਜੀ।
ਜੀ।
ਹਾਂਜੀ, ਕੋਈ ਪ੍ਰੋਬਲਮ ਨਹੀਂ ਆਉਂਦੀ ਕੰਮ ਦੇ। ਸਰਕਾਰ ਨੇ ਜੋ ਇਹ ਸੜਕ ਦੀ ਮਨਜ਼ੂਰੀ ਸੀ ਉਹ ਕਰ ਦਿੱਤੀ ਆ।
ਜੀ।
ਮੁੱਖ ਮੰਤਰੀ ਸਾਹਿਬ ਨੇ ਵੀ ਐਲਾਨ ਕਰ ਦਿੱਤਾ ਵਾ।
ਜੀ।
ਠੀਕ ਆ ਜੀ, ਕੰਮ ਰੈਗੂਲਰ ਚੱਲੂਗਾ, ਕੋਈ ਪ੍ਰੋਬਲਮ ਨਹੀਂ।
ਜੀ ਹਾਂ, ਤਾਂ ਲੋਕ ਇਹ ਗੱਲ ਜ਼ਰੂਰ ਪੁੱਛ ਰਹੇ ਸੀ ਕਿ ਬਾਰ-ਬਾਰ ਇਹ ਜ਼ਰੂਰ ਜਾਣਕਾਰੀ ਦਿਓ ਜੋ ਰੋਡ ਦੁਬਾਰਾ ਪੁੱਟਿਆ ਜਾ ਰਿਹਾ, ਸਟੈਪ ਬਾਈ ਸਟੈਪ ਕਿੱਦਾਂ ਕੰਮ ਦੀ ਜੋ ਸ਼ੁਰੂਆਤ ਹੋਵੇਗੀ?
ਪਹਿਲਾਂ ਦੇਖੋ, ਰੋਡ ਦੀ ਡਿਸਮੈਂਟਲਿੰਗ ਤਾਂ ਕਰਨੀ ਪੈਣੀ ਹੈ ਜੀ ਸਾਨੂੰ, ਕਿਉਂਕਿ ਰੋਡ ਦੇ ਹਾਲਾਤ ਪਤਾ ਬਹੁਤ ਜ਼ਿਆਦਾ ਖਰਾਬ ਆ।
ਜੀ।
ਟੈਕਨੀਕਲੀ ਜੋ ਸਾਡੀਆਂ ਸਪੈਸੀਫਿਕੇਸ਼ਨਾਂ ਕਹਿੰਦੀਆਂ, ਜੋ ਉਸ ਹਿਸਾਬ ਨਾਲ ਕੰਮ ਹੋ ਰਿਹਾ ਵਾ, ਇਹਨੂੰ ਪੱਟ ਕੇ ਅਸੀਂ ਰਿਪੇਅਰ ਕਰਕੇ, ਵੈਟ ਮਿਕਸ ਪਾ ਕੇ, ਜੀਐਸਬੀ ਪਾ ਕੇ, ਇਹਨੂੰ ਪ੍ਰੋਪਰ ਲੁੱਕ ਪਾ ਕੇ, ਇਹਨੂੰ ਡੀਬੀਐਮਬੀਸੀ ਪਾ ਕੇ ਰਿਪੇਅਰ ਕਰਾਂਗੇ।
ਜੀ ਹਾਂ, ਇੱਕ ਜਾਣਕਾਰੀ ਹੋਰ ਜ਼ਰੂਰ ਸਾਂਝੀ ਕਰ ਦਿਓ। ਬਹੁਤ ਸਾਰੇ ਲੋਕਾਂ ਦੇ ਕਮੈਂਟਸ ਆ ਰਹੇ ਸੀਗੇ ਔਰ ਇਹ ਗੱਲ ਕਰ ਰਹੇ ਸੀ ਕਿ ਰੋਡ ਤਾਂ ਪਾਸ ਹੋ ਗਿਆ, ਪਰ ਜਿਹੜੀ ਦਰਖਤਾਂ ਦੀ ਕਟਾਈ ਆ, ਜੋ ਚੌੜਾਈ ਆ, ਦਰਖਤਾਂ ਦੀ ਕਟਾਈ ਵੀ ਹੋਣੀ ਆ, ਦਰਖਤਾਂ ਬਾਰੇ ਜ਼ਰੂਰ ਦੱਸਿਓ ਕਿ ਦਰਖਤਾਂ ਦੀ ਕਟਾਈ ਕਦੋਂ ਤੱਕ ਹੋਊਗੀ ਜਾਂ ਉਹਨਾਂ ਦਾ ਪ੍ਰੋਸੈਸ ਕਿਵੇਂ ਚੱਲ ਰਿਹਾ।
ਦੇਖੋ ਜੀ, ਇਹ ਡੀਐਫਓ ਸਾਹਿਬ ਨੇ ਪਿਛਲੇ ਕੁਛ ਦੇ ਇੱਕ ਲੈਟਰ ਲਿਖੀ ਸੀ, ਉਹ ਆਪਣੀ ਉਹਨਾਂ ਨੇ ਮਨਜ਼ੂਰੀ ਦਿੱਤੀ ਹੈ ਦਰਖਤਾਂ ਕੱਟਣ ਦੀ।
ਜੀ।
ਠੀਕ ਆ, ਉਹ ਉਸ ਐਨਆਰ ਡਿਪਾਰਟਮੈਂਟ ਦਾ ਹੈਗਾ ਵਾ। ਮੇਰੇ ਹਿਸਾਬ ਨਾਲ ਮੇਬੀ ਉਹ ਇੱਕ ਅੱਧੇ ਹਫ਼ਤੇ 'ਚ ਟੈਂਡਰ ਲਗਾ ਦੇਣਗੇ ਤੇ ਜਲਦੀ ਉਹ ਕੰਮ ਸ਼ੁਰੂ ਕਰ ਲੈਣਗੇ। ਮੈਂ ਉਹਨਾਂ ਵੱਲ ਹਜੇ ਕੋਈ ਇੰਨੀ ਗੱਲਬਾਤ ਨਹੀਂ ਹੋਈ ਹੈਗੀ। ਇੱਕ ਅੱਧੇ ਹਫ਼ਤੇ ਵਿੱਚ ਉਹ ਮੇਰਾ ਕੰਮ ਸ਼ੁਰੂ ਕਰ ਦੇਣਗੇ ਟੈਂਡਰ ਲਗਾ ਕੇ।
ਜੀ, ਧੰਨਵਾਦ। ਤਾਂ ਮੌਕੇ ਤੇ ਜੇਈ ਸਾਹਿਬ ਮੌਜੂਦ ਸੀ, ਜਿਨ੍ਹਾਂ ਵੱਲੋਂ ਸਾਨੂੰ ਇਹ ਜਾਣਕਾਰੀ ਮਿਲੀ ਹੈ ਕਿ ਕੰਮ ਜੋ ਰੈਗੂਲਰ ਚੱਲੇਗਾ, ਪਰ ਹੁਣ ਕੰਮ ਦੇ ਵਿੱਚ ਕੋਈ ਵੀ ਅੜਚਨ ਨਹੀਂ ਆਵੇਗੀ। ਔਰ ਬਹੁਤ ਸਾਰੇ ਨੌਜਵਾਨ ਵੀਰ ਦੇ, ਬਹੁਤ ਸਾਰੇ ਰਾਹੋਂ ਰੋਡ ਦੇ ਨਾਲ ਲੱਗਦੇ ਪਿੰਡ ਦੇ ਲੋਕਾਂ ਦੇ ਇਹ ਗੱਲ ਮਨਾਂ ਦੇ ਵਿੱਚ ਜ਼ਰੂਰ ਸੀ ਕਿ ਰੋਡ ਤਾਂ ਸ਼ੁਰੂ ਹੋ ਗਿਆ, ਹਜੇ ਤੱਕ ਇਹ ਵੀ ਗੱਲ ਕਹਿ ਰਹੇ ਸੀ ਕਿ ਦਰਖਤਾਂ ਦੀ ਕਟਾਈ ਨਹੀਂ ਹੋਈ, ਰੋਡ ਸ਼ੁਰੂ ਹੋ ਗਿਆ, ਪਤਾ ਨਹੀਂ ਕੰਮ ਫਿਰ ਉਸ ਤਰ੍ਹਾਂ ਚੱਲ ਕੇ ਫਿਰ ਤੋਂ ਬੰਦ ਹੋ ਜਾਵੇਗਾ। ਪਰ ਜੋ ਇਸ ਵਕਤ ਮੌਕੇ ਤੇ ਜੇਈ ਸਾਹਿਬ ਸੀ, ਉਹਨਾਂ ਵੱਲੋਂ ਇਹ ਜਾਣਕਾਰੀ ਮਿਲੀ ਹੈ ਕਿ ਦਰਖਤਾਂ ਦਾ ਵੀ ਜੋ ਪ੍ਰੋਸੈਸ ਆ ਉਹ ਵੀ ਚੱਲ ਰਿਹਾ ਹੈ, ਉਹ ਵੀ ਜਲਦੀ ਦਰਖਤਾਂ ਦੀ ਕਟਾਈ ਜੋ ਸ਼ੁਰੂ ਕੀਤੀ ਜਾਵੇਗੀ। ਫਿਲਹਾਲ ਦੀ ਘੜੀ ਤੁਹਾਨੂੰ ਦਿਖਾ ਰਹੇ ਹਾਂ ਕਿ ਜੋ ਰਾਹੋਂ ਰੋਡ ਦੇ ਨਾਲ ਲੱਗਦੇ ਪਿੰਡਾਂ ਦੇ ਬਹੁਤ ਸਾਰੇ ਲੋਕ ਸੀ, ਬਹੁਤ ਹੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਪਰ ਰਾਹੋਂ ਰੋਡ ਦਾ ਕੰਮ ਤਾਂ ਜ਼ਰੂਰ ਚੱਲ ਰਿਹਾ ਹੈ, ਪਰ ਜੋ ਇੱਕ ਪਾਸੇ ਰਾਹੋਂ ਰੋਡ ਦਾ ਕੰਮ ਚੱਲ ਰਿਹਾ, ਪਰ ਦੂਜੇ ਪਾਸੇ ਲਾਡੋਵਾਲ ਟੋਲ ਪਲਾਜ਼ੇ ਤੇ ਜੋ ਭਾਰਤੀ ਕਿਸਾਨ ਯੂਨੀਅਨ ਚੜੂਨੀ ਔਰ ਰਾਹੋਂ ਰੋਡ ਦੇ ਨਾਲ ਲੱਗਦੇ ਪਿੰਡਾਂ ਦੇ ਲੋਕ ਜੋ ਉੱਥੇ ਧਰਨਾ ਲਾ ਕੇ ਬੈਠੀ, ਜੋ ਇੱਥੇ ਧਰਨਾ ਲਗਾਤਾਰ ਜਾਰੀ ਸੀ, ਪਰ ਰਾਹੋਂ ਰੋਡ ਦੀ ਸ਼ੁਰੂਆਤ ਹੋਣ ਤੋਂ ਬਾਅਦ ਜੋ ਧਰਨਾ ਇੱਥੇ ਚੁੱਕ ਦਿੱਤਾ ਗਿਆ ਹੈ। ਲੱਗਦੇ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਆ, ਉਹਨਾਂ ਦਾ ਇਹ ਗੱਲ ਕਹਿਣਾ ਹੈ ਕਿ ਐਸਡੀਐਮ ਔਰ ਏਸੀਪੀ ਸਾਹਿਬ ਤੇ ਵਿਸ਼ਵਾਸ ਕਰਕੇ ਔਰ ਉਹਨਾਂ ਦੀ ਕਹੀਆਂ ਗੱਲਾਂ ਤੇ ਵਿਸ਼ਵਾਸ ਕਰਕੇ ਅਸੀਂ ਧਰਨਾ ਚੱਕਿਆ ਔਰ ਸਾਨੂੰ ਉਹਨਾਂ ਤੇ ਉਮੀਦ ਆ ਕਿ ਰਾਹੋਂ ਰੋਡ ਦਾ ਕੰਮ ਜੋ ਰੈਗੂਲਰ ਚੱਲੇਗਾ, ਉਸ ਦੇ ਵਿੱਚ ਕੋਈ ਵੀ ਅੜਚਨ ਨਹੀਂ ਆਏਗੀ। ਸੋ ਇਹ ਸੀ ਅੱਜ ਦੀ ਖਾਸ ਰਿਪੋਰਟ। ਇਸ ਦੇ ਨਾਲ ਹੀ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸਾਥੀ ਕੈਮਰਾਮੈਨ ਅਰਜਨ ਸਿੰਘ ਦੇ ਨਾਲ ਸੋਨੀ ਬੂਥਗੜੀਆ, ਤੁਸੀਂ ਦੇਖ ਰਹੇ ਹੋ ਪੰਜਾਬ।